ਅੱਜ ਵਰਕਿੰਗ ਐਸੋਸੀਏਸ਼ਨ ਵੱਲੋਂ ਜਿਹੜੀ ਇੱਕ ਮੀਟਿੰਗ ਰੱਖੀ ਗਈ ਹੈ, ਕਿਸ ਵਿਸ਼ੇ ਨੂੰ ਲੈ ਕੇ ਜਿਹੜੀ ਅੱਜ ਇਹ ਮੀਟਿੰਗ ਕੀਤੀ ਗਈ?
ਅੱਜ ਦੀ ਜਿਹੜੀ ਮੀਟਿੰਗ ਹੈ, ਵਰਕਿੰਗ ਜਰਨਲਿਸਟ ਐਸੋਸੀਏਸ਼ਨ ਵੱਲੋਂ ਸੱਦੀ ਗਈ ਸੀ। ਸਾਰੇ ਪੱਤਰਕਾਰ ਭਰਾ ਜਿਹੜੇ ਆ ਉਹ ਸ਼ਾਮਲ ਹੋਏ ਇਸ ਮੀਟਿੰਗ ਦੇ ਵਿੱਚ। ਇਹਦੇ ਵਿੱਚ ਜਿੱਥੇ ਸਥਾਨਕ ਜਿਹੜੇ ਮੁੱਦੇ ਆ ਉਹ ਵਿਚਾਰੇ ਗਏ ਆ, ਉੱਥੇ ਹੀ ਜਿਹੜੇ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਹੋਇਆ ਵੀ ਪੱਤਰਕਾਰਾਂ ਤੇ ਸਰਕਾਰਾਂ ਵੀ ਦਬਾਅ ਬਣਾਉਂਦੀਆਂ ਨੇ ਤੇ ਉਹਨਾਂ ਤੇ ਜਿਹੜੇ ਝੂਠੇ ਪਰਚੇ ਜਿਹੜੇ ਆ ਉਹ ਦਰਜ ਕੀਤੇ ਜਾਂਦੇ ਆ। ਇਹਨਾਂ ਦਾ ਘਟਨਾਵਾਂ ਦਾ ਇਹਨਾਂ ਨੇ ਜ਼ਿਕਰ ਵੀ ਕੀਤਾ। ਤੇ ਆਪਾਂ ਪਹਿਲਾਂ ਵੀ ਸੁਣਦੇ ਆ ਵੀ ਜਿਹੜੀ ਕੇਂਦਰ ਸਰਕਾਰ ਹੋਵੇ ਚਾਹੇ ਸੂਬਾ ਸਰਕਾਰਾਂ ਹੋਣ, ਉਹ ਸੱਚ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਤਾਂ ਕਿ ਉਹਨਾਂ ਦੇ ਜਿਹੜੇ ਆਪਦੇ ਪਾਜ ਆ ਉਘੜ ਨਾ ਸਕਣ, ਜਿਸ ਕਰਕੇ ਲੋਕਾਂ 'ਚ ਮੈਸੇਜ ਜਿਹੜਾ ਸਰਕਾਰ ਪ੍ਰਤੀ ਗਲਤ ਜਾਂਦਾ। ਪਰ ਪੱਤਰਕਾਰ ਦਾ ਕੰਮ ਜਿਹੜੀ ਆ ਉਹ ਸੱਚਾਈ ਸਾਹਮਣੇ ਲਿਆਉਣਾ ਹੁੰਦਾ, ਜਿਹਦੇ ਤੋਂ ਸਰਕਾਰਾਂ ਜਿਹੜੀਆਂ ਡਰਦੀਆਂ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਹੱਥਕੰਡੇ ਅਪਣਾਉਂਦੀਆਂ ਨੇ। ਇਹ ਪਹਿਲਾਂ ਤਾਂ ਕਹਿ ਰਹੇ ਆ ਜੀ IT act ਦੇ ਤਹਿਤ ਮਾਲਵਿੰਦਰ ਮਾਲੀ ਦੇ ਪਰਚਾ ਦਰਜ ਕਰ ਦਿੱਤਾ ਗਿਆ, ਪਰ ਬਾਅਦ 'ਚ ਜਿਹੜਾ ਉਹ ਹੁਣ FIR ਸਾਹਮਣੇ ਆਈ ਹੈ ਤਾਂ ਉਹ ਧਾਰਮਿਕ ਭਾਵਨਾ ਦਾ ਪਰਚਾ ਦਰਜ ਕੀਤਾ ਗਿਆ। ਤੇ ਮੁਕਤਸਰ ਦੇ ਵਿੱਚ ਵੀ ਜਿਹੜੇ ਸਾਡੇ ਪੱਤਰਕਾਰ ਨੇ ਉਹਨਾਂ ਦੇ ਨਾਲ ਕੋਈ ਵਧੀਕੀ ਹੈ, ਠੀਕ ਹੈ, ਕੁਝ ਗਲਤੀਆਂ ਜੇ ਕੋਈ ਕਿਸੇ ਦੀਆਂ ਹੈਗੀਆਂ ਨੇ ਤੇ ਕਾਨੂੰਨੀ ਤਰੀਕੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ, ਪਰ ਇੱਕ ਨਿਸ਼ਾਨਾ ਬਣਾ ਕੇ ਕਿਸੇ ਪੱਤਰਕਾਰ ਨੂੰ ਜਾਂ ਕਿਸੇ ਅਦਾਰੇ ਨੂੰ ਨਿਸ਼ਾਨਾ ਬਣਾ ਕੇ ਉਹਨੂੰ ਟਾਰਗੇਟ ਕਰਨਾ, ਇਹ ਮਾੜੀ ਪਿਰਤ ਹੈ ਤੇ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣ ਦੀ ਇਹ ਕਾਰਵਾਈ ਹੈ, ਜਿਹਨੂੰ ਪੱਤਰਕਾਰ ਭਾਈਚਾਰਾ ਹਰਗਿਜ਼ ਬਰਦਾਸ਼ਤ ਨਹੀਂ ਕਰੂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਹੋਰ ਵੀ ਪ੍ਰਦਰਸ਼ਨ ਵਗੈਰਾ ਵੀ ਕਰਨੇ ਪਏ ਤਾਂ ਉਹ ਪੱਤਰਕਾਰ ਭਾਈਚਾਰਾ ਜਿਹੜਾ ਉਹ ਪਿੱਛੇ ਨਹੀਂ ਹਟੂਗਾ।
ਫਿਰ ਫੈਸਲਾ ਕੀ ਹੋਇਆ ਅੱਜ ਦੀ ਮੀਟਿੰਗ ਦਾ? ਵੀ ਇਹ ਤੁਸੀਂ ਦੱਸਤਾ ਵੀ ਉਹਨਾਂ ਨਾਲ ਧੱਕਾ ਹੁੰਦਾ ਹੈ, ਪੱਤਰਕਾਰਾਂ ਨਾਲ ਬਹੁਤ ਮਤਲਬ ਵਧੀਕੀਆਂ ਹੁੰਦੀਆਂ ਥਾਂ ਥਾਂ ਤੇ।
ਜਿਵੇਂ ਉਹ ਜੋ ਫੈਸਲਾ ਲੈਣਗੇ।
ਅੱਜ ਦੀ ਮੀਟਿੰਗ ਦੇ ਵਿੱਚ ਪੱਤਰਕਾਰ ਇਕੱਠੇ ਹੋਏ, ਇਹਨਾਂ ਨੇ ਫੈਸਲਾ ਕੀ ਕੀਤਾ ਵੀ ਕੀ ਕਰਾਂਗੇ ਅੱਗੇ?
ਫੈਸਲਾ ਇਹ ਹੈ ਜੀ, ਇੱਕ ਸੰਕੇਤਕ ਆਪਣਾ ਅਧਿਕਾਰ ਬਣਦਾ ਹੈਗਾ, ਕਿਉਂਕਿ ਲੋਕਤੰਤਰ ਦੇ ਵਿੱਚ ਆਪਾਂ ਆਪਦਾ ਰੋਸ ਜ਼ਾਹਰ ਕਰ ਸਕਦੇ ਹਾਂ, ਪ੍ਰੋਟੈਸਟ ਕਰ ਸਕਦੇ ਹਾਂ। ਅਸੀਂ ਕਾਲੇ ਬਿੱਲੇ ਲਾ ਕੇ ਜਿਹੜਾ ਇਹ ਪ੍ਰੋਟੈਸਟ ਕੀਤਾ ਹੈ ਸਰਕਾਰਾਂ ਦੇ ਖਿਲਾਫ, ਧੱਕੇਸ਼ਾਹੀ ਦੇ ਖਿਲਾਫ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਰੂਪਰੇਖਾ ਤਿਆਰ ਹੋਊਗੀ, ਉਹਦੇ ਹਿਸਾਬ ਨਾਲ ਅਸੀਂ ਪ੍ਰੋਟੈਸਟ ਜਿਹੜਾ ਉਹਦੇ ਵਿੱਚ ਸ਼ਾਮਲ ਹੋਵਾਂਗੇ। ਜਿਵੇਂ ਮੁਕਤਸਰ ਦੀ ਘਟਨਾ ਜਿਵੇਂ ਦੱਸਦੇ ਹਾਂ, ਅੱਜ ਉਹਨਾਂ ਦੀ ਮੀਟਿੰਗ ਹੋ ਰਹੀ ਹੈ, ਜੇ ਬੇਸਿੱਟਾ ਨਿਕਲਦੀ ਹੈ, ਜੇ ਕੋਈ ਵੱਡਾ ਰੂਪ ਅਖਤਿਆਰ ਕਰਦੇ ਆ ਕੋਈ ਪ੍ਰਦਰਸ਼ਨ ਦਾ, ਤੇ ਅਸੀਂ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ। ਅਸੀਂ ਸਰਕਾਰ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਪੱਤਰਕਾਰ ਵੀ ਇੱਕ ਉਹ ਹਿੱਸਾ ਨੇ, ਲੋਕਤੰਤਰ ਦਾ ਚੌਥਾ ਪਿੱਲਰ ਹੈ, ਪਰ ਲੋਕਤੰਤਰ ਦੇ ਚੌਥੇ ਪਿੱਲਰ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਉਹਦੇ ਨਾਲ ਵਿਹਾਰ ਕਰਦੇ ਹੋ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਸਿਰਫ ਆਪਦੇ ਮਕਸਦ ਲਈ ਪੱਤਰਕਾਰ ਨੂੰ ਉਹ ਡਰਾਇਆ ਧਮਕਾਇਆ ਜਾ ਰਿਹਾ ਹੈ, ਇਹ ਹਰਗਿਜ਼ ਜਿਹੜਾ ਬਰਦਾਸ਼ਤ ਨਹੀਂ ਹੋਊਗਾ। ਤੇ ਆਉਣ ਵਾਲੇ ਸਮੇਂ ਵਿੱਚ ਜੇ ਮੁਕਤਸਰ ਵਾਲੀ ਘਟਨਾ ਦਾ ਕੋਈ ਹੱਲ ਸਿੱਟਾ ਸਾਰਥਕ ਨਾ ਨਿਕਲਿਆ ਤਾਂ ਜੋ
ਹਾਂਜੀ ਪ੍ਰਧਾਨ ਜੀ, ਜੋ ਅੱਜ ਮੀਟਿੰਗ ਰੱਖੀ ਗਈ ਸੀ, ਕਿਸ ਕਾਰਨ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਕੀਤੀ ਗਈ?
ਅੱਜ ਵਰਕਿੰਗ ਜਰਨਲਿਸਟ ਐਸੋਸੀਏਸ਼ਨ ਮਲੋਟ ਵੱਲੋਂ ਇੱਕ ਮੀਟਿੰਗ ਰੱਖੀ ਜੀ। ਇਹਦਾ ਜਿਹੜਾ ਮੇਨ ਏਜੰਡਾ ਸੀ, ਉਹ ਜਿਹੜੇ ਪਿਛਲੇ ਦਿਨਾਂ ਸਰਕਾਰ ਵੱਲੋਂ ਪੱਤਰਕਾਰਾਂ ਨਾਲ ਵਧੀਕੀਆਂ ਜਾਂ ਝੂਠੇ ਮਾਮਲੇ ਦਰਜ ਕੀਤੇ ਜਾ ਰਹੇ ਨੇ, ਉਹਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਵਜੋਂ ਅਸੀਂ ਮੀਟਿੰਗ ਕੀਤੀ ਸੀ। 2 ਦਿਨ ਪਹਿਲਾਂ ਜਿਹੜਾ ਮੁਹਾਲੀ ਤੋਂ ਇੱਕ ਹੈਗੇ ਨੇ ਮੀਡੀਆ 'ਚ ਬੜੇ ਬੇਬਾਕ ਬੋਲਦੇ ਮਨਵਿੰਦਰ ਸਿੰਘ ਮਾਲੀ, ਉਹਨਾਂ ਦੇ ਇੱਕ ਪਰਚਾ ਹੋਇਆ। ਪਹਿਲਾਂ ਕਹਿੰਦੇ ਇਹ IT ਦਾ ਪਰਚਾ, ਬਾਅਦ 'ਚ ਉਹਨੂੰ ਉਹ ਧਾਰਮਿਕ ਮਾਮਲੇ 'ਚ ਜੋੜਤਾ। ਕੱਲ ਸਾਡੇ ਸ਼੍ਰੀ ਬੋਕਸਰ ਸਾਹਿਬ ਸਾਡੇ ਜ਼ਿਲ੍ਹਾ ਇੰਚਾਰਜ ਨੇ ਹਰੀਸ਼ ਤਨੇਜਾ ਤੇ ਪਵਨ ਤਨੇਜਾ, ਉਹਨਾਂ ਨਾਲ ਪੁਲਿਸ ਨੇ ਬਦਸਲੂਕੀ ਕੀਤੀ ਹੈ। ਤੇ ਇਹਨਾਂ ਸਾਰੀਆਂ ਇਹ ਮਤਲਬ ਇਹ ਸਿਰਫ ਦੋ ਘਟਨਾਵਾਂ ਨੇ, ਪਰ ਪਿਛਲੇ 2-2.5 ਸਾਲਾਂ ਵਿੱਚ ਮਤਲਬ ਇਹ ਸੈਂਕੜੇ ਨੇ ਜੇ ਇਹਨਾਂ ਦੀ ਗਿਣਤੀ ਕੀਤੀ ਜਾਵੇ। ਇਹਦੇ ਤੋਂ ਇਲਾਵਾ ਸਾਰੇ ਦੇਸ਼ ਅੰਦਰ ਵੀ ਜਿਹੜਾ ਇੱਕ ਬੜਾ ਉਹ ਗਲਤ ਮਾਹੌਲ ਬਣਿਆ ਹੋਇਆ ਮੀਡੀਆ ਦੇ ਖਿਲਾਫ, ਵੀ ਕੇਂਦਰ ਸਰਕਾਰ ਵੱਲੋਂ ਵੀ ਜਿਹੜੇ ਮੀਡੀਆ ਆ ਉਹਨਾਂ ਦੇ ਪੱਖ 'ਚ ਬੋਲਦਾ ਉਹ ਪ੍ਰਵਾਨ ਹੈ, ਜਿਹੜਾ ਨਹੀਂ ਬੋਲਦਾ ਉਹਦੇ ਖਿਲਾਫ ਮਤਲਬ ਮਾਮਲੇ ਦਰਜ ਜਾਂ ਡਰਾਇਆ ਧਮਕਾਇਆ ਜਾਂਦਾ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਜ ਵੀ ਮਲੋਟ ਇੱਕ ਮੀਟਿੰਗ ਕੀਤੀ ਤੇ ਅਸੀਂ ਉਹ ਸੰਕੇਤ ਵਜੋਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਅਸੀਂ ਇਹਨਾਂ ਘਟਨਾਵਾਂ ਦੀ ਕਾਲੇ ਬਿੱਲੇ ਲਾ ਕੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਤੇ ਅਸੀਂ ਇਹਨਾਂ ਘਟਨਾਵਾਂ ਦੀ ਨਿੰਦਾ ਕਰਦੇ ਹਾਂ।